ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ barkat ਵੀਡੀਓ ਬਾਰੇ ਗੱਲ ਕਰਦੇ ਹਾਂ। ਜਿਵੇਂ ਕਿ ਵੀਡੀਓ ਵਿੱਚ ਵਿੱਕੀ ਆਪਣੇ ਆਪ ਨੂੰ ਮਾਸਟਰਮਾਈਂਡ ਸਮਝ ਰਿਹਾ ਹੁੰਦਾ ਏ, ਪਰ ਉੱਥੇ ਹੀ ਕੰਵਲ ਤੇ ਸੰਦੀਪ ਤੇ ਉਸਦੇ ਡੈਡੀ ਨੂੰ ਉਸਦੀਆਂ ਸਾਰੀਆਂ ਚਲਾਕੀਆਂ ਦਾ ਝੱਟ ਪਤਾ ਲੱਗ ਜਾਂਦਾ ਏ। ਹੁਣ ਵੀ ਉਸਨੇ ਬੜੀ ਚਲਾਕੀ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਗੱਡੀ ਦਾ ਸੱਚ ਸ਼ਾਇਦ ਉਹਨਾਂ ਦੇ ਸਾਹਮਣੇ ਨਾ ਆਏਗਾ ਤੇ ਉਹ ਸੋਚਣਗੇ ਕਿ ਸਾਡੇ ਕੋਲੋਂ ਗੱਡੀ ਖਰਾਬ ਹੋ ਗਈ। ਗੱਡੀ ਖਰਾਬ ਹੁੰਦੀ ਆ ਤੇ ਨਾਲ ਹੀ ਉਹ ਆਪਣੇ ਸਹੁਰੇ ਛੱਡ ਆਉਂਦਾ ਹੈ, ਪਰ ਇਹ ਸੱਚ ਸਾਹਮਣੇ ਆ ਹੀ ਜਾਂਦਾ ਹੈ ਤੇ ਜਿਸ ਜਿਸ ਕਾਰਨ ਸੰਦੀਪ ਤੇ ਉਹਦੀ ਸੱਸ ਦੇ ਤੇ ਕੰਵਲ ਤੇ ਉਸਦੇ ਡੈਡੀ ਦੇ ਵਿਚਕਾਰ ਬਹੁਤ ਜ਼ਿਆਦਾ ਝਗੜਾ ਹੁੰਦਾ ਹੈ, ਕਿਉਂਕਿ ਸਾਰਾ ਕਸੂਰ ਵਿੱਕੀ ਦਾ ਹੁੰਦਾ ਹੈ ਤੇ ਝਗੜਾ ਇਹਨਾਂ ਦੇ ਘਰ ਹੋ ਜਾਂਦਾ ਹੈ। ਸੰਦੀਪ ਨੇ ਇੱਥੇ ਕਿਹਾ ਵੀ ਆ ਕਿ ਉਹਨਾਂ ਦੇ ਘਰ ਦਾ ਕਲੇਸ਼ ਸਾਡੇ ਘਰ ਆ ਗਿਆ। ਸੋ ਬਹੁਤ ਹੀ ਸਹੀ ਗੱਲ ਕਹਿ ਰਹੀ ਸੀ, ਕਿਉਂਕਿ ਜਿਵੇਂ ਕਿ ਕਿਸੇ ਦੇ ਘਰ ਦਾ ਕਲੇਸ਼ ਹੀ ਹੁੰਦਾ ਹੈ ਘਰ ਵਿੱਚ, ਜੇ ਕੋਈ ਸਹੀ ਤਰੀਕੇ ਨਾਲ ਨਹੀਂ ਵਰਤਦਾ। ਵਿੱਕੀ ਬਹੁਤ ਚਲਾਕੀਆਂ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸਦੀ ਮਾਂ ਉਸ ਤੋਂ ਵੱਧ ਚਲਾਕੀਆਂ ਕਰਨ ਦੀ ਕੋਸ਼ਿਸ਼ ਕਰਦੀ ਆ। ਸੋ ਸਾਰਾ ਕਸੂਰ ਉਸਦੀ ਮਾਂ ਦਾ ਹੈ, ਜੋ ਕਿ ਉਸਨੂੰ ਇੱਦਾਂ ਦੀਆਂ ਪੱਟੀਆਂ ਪੜ੍ਹਾਉਂਦੀ ਆ ਤੇ ਉਸ ਤੋਂ ਬਾਅਦ ਹੁਣ ਵਿੱਕੀ ਦਾ ਦਿਮਾਗ ਵੀ ਉਸੇ ਤਰੀਕੇ ਨਾਲ ਸ਼ਾਸਤਰ ਹੋ ਜਾਂਦਾ ਏ ਤੇ ਉਹ ਵੀ ਸਕੀਮਾਂ ਹੀ ਲਾਉਂਦਾ ਰਹਿੰਦਾ ਹੈ। ਉੱਧਰ ਉਸਦੀ ਮਾਂ ਸੋਚਦੀ ਆ ਕਿ ਮੈਂ ਸ਼ਾਇਦ ਸੋਨੂ ਜੀਤਾ ਹੋਣਾਂ ਨੂੰ ਵੀ ਸ਼ਦਾਈ ਬਣਾ ਦੇਵਾਂਗੀ, ਬੇਵਕੂਫ ਬਣਾ ਦੇਵਾਂਗੀ, ਕਿਉਂਕਿ ਉਹ ਕਮੇਟੀ ਚੁੱਕਣ ਜਾਂਦੀ, ਉੱਥੇ ਬੋਲੀ ਵਧਾ ਦਿੰਦੀ ਆ, ਜੋ ਕਿ ਉਸਦੇ ਪੇਟੇ ਹੀ ਪੈ ਜਾਂਦੀ ਆ। ਇੱਕ ਤਾਂ ਉੱਥੇ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦੀ ਸੀ, ਅੱਗੋਂ ਉਸਨੂੰ ਪਾਲੀ ਟੱਕਰਦੀ ਆ, ਜੋ ਕਿ ਬਹੁਤ ਜ਼ਿਆਦਾ ਚਲਾਕ ਚੁਸਤ ਆ ਤੇ ਉਸਦੇ ਕੋਲੋਂ ਵਿੱਕੀ ਦੀ ਮੰਮੀ ਬੇਵਕੂਫ ਨਹੀਂ ਬਣ ਪਾਉਂਦੀ। ਤੇ ਵਿੱਕੀ ਦੀ ਮੰਮੀ ਸਿਰਫ ਲੱਗੀ ਹੋਈ ਆ ਬੇਵਕੂਫ ਬਣਾਉਣ ਪ੍ਰੀਤ ਨੂੰ ਤੇ ਉਸਦੇ ਘਰਦਿਆਂ ਨੂੰ। ਪਰ ਹੁਣ ਪ੍ਰੀਤ ਵੀ ਬੇਵਕੂਫ ਬਣਨੋਂ ਹਟ ਗਈ, ਕਿਉਂਕਿ ਪ੍ਰੀਤ ਨੂੰ ਸਾਰੀ ਸੱਚਾਈ ਦਾ ਪਤਾ ਲੱਗ ਚੁੱਕਾ ਏ ਕਿ ਇਹ ਕੀ ਕਰਦੇ ਨੇ। ਜੇਕਰ ਪ੍ਰੀਤ ਦੀ ਸੱਸ ਹੁਣ ਪ੍ਰੀਤ ਨੂੰ ਕੁਛ ਬੋਲਦੀ ਆ, ਜੋ ਕੁਝ ਕਹਿੰਦੀ ਆ, ਪ੍ਰੀਤ ਵੀ ਅੱਗੋਂ ਚਾਰ ਗੁਣਾ ਵੱਧ ਜਵਾਬ ਦੇ ਦਿੰਦੀ ਆ, ਕਿਉਂਕਿ ਉਸਨੂੰ ਪਤਾ ਹੈ ਕਿ ਜੇਕਰ ਮੈਂ ਨਹੀਂ ਬੋਲਾਂਗੀ, ਇਹਨਾਂ ਨੇ ਮੇਰੇ ਸਿਰ ਤੇ ਹੀ ਚੜ੍ਹ ਜਾਣਾ ਹੈ। ਤੇ ਉੱਧਰ ਵਿੱਕੀ ਇਸ ਕਰਕੇ ਪ੍ਰੀਤ ਨੂੰ ਕੁਛ ਨਹੀਂ ਕਹਿੰਦਾ, ਉਸਨੂੰ ਪਤਾ ਹੈ ਕਿ ਜੇ ਪ੍ਰੀਤ ਨੂੰ ਮੈਂ ਰਸਾ ਦਿੱਤਾ ਤੇ ਇਸ ਦੀ ਮੰਮੀ ਤੱਕ ਗੱਲ ਨਾ ਪਹੁੰਚ ਜਾਏ, ਜਿਹੜਾ ਕੁਝ ਸਾਨੂੰ ਮਿਲਣਾ ਉਹ ਨਹੀਂ ਮਿਲਣਾ। ਉਹ ਇੱਕ ਲਾਲਚ ਨੂੰ ਬੈਠਾ ਹੋਇਆ ਪ੍ਰੀਤ ਨਾਲ ਬਹੁਤ ਪਿਆਰ ਨਾਲ ਗੱਲ ਕਰਦਾ ਹੈ। ਸੋ ਪ੍ਰੀਤ ਜਦ ਆਪਣੀ ਹਵੇਲੀ ਵੱਲ ਜਾਂਦੀ ਆ ਸਬਜ਼ੀ ਵਗੈਰਾ ਤੋੜਨ, ਤੇ ਉੱਥੇ ਹੀ ਉਸਨੂੰ ਜੀਤਾ ਮਿਲ ਪੈਂਦੀ ਆ ਤੇ ਜੀਤਾ ਫੇਰ ਕਹਿੰਦੀ ਆ ਕਿ ਤੂੰ ਸਾਡੇ ਘਰ ਗੇੜਾ ਵੀ ਨਹੀਂ ਮਾਰਦੀ। ਪ੍ਰੀਤ ਆਖਦੀ ਆ ਕਿ ਇੱਦਾਂ ਹੀ ਘਰੋਂ ਟਾਈਮ ਨਹੀਂ ਲੱਗਦਾ, ਇਸ ਕਰਕੇ ਆਇਆ ਨਹੀਂ ਜਾਂਦਾ। ਪਰ ਜੀਤਾ ਕਹਿੰਦੀ ਆ ਕਿ ਅੱਗੇ ਨਾਲੋਂ ਤਾਂ ਤੂੰ ਕਾਫੀ ਬਦਲ ਗਈ, ਪਹਿਲਾਂ ਤੇਰਾ ਸੁਭਾਅ ਹੋਰ ਸੀ ਹੋਰ ਸੀ ਤੇ ਹੁਣ ਤੂੰ ਹੋਰ ਸੁਭਾਅ ਦੀ ਹੋ ਗਈ ਆ। ਇਸ ਕਰਕੇ ਉਸਨੂੰ ਸ਼ੱਕ ਵੀ ਪੈਂਦਾ ਹੈ ਕਿ ਪ੍ਰੀਤ ਦੇ ਨਾਲ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੋਈ ਆ। ਪ੍ਰੀਤ ਪ੍ਰੀਤ ਨੂੰ ਉਹ ਗੱਲਾਂ ਬਹੁਤ ਪੁੱਛਣ ਦੀ ਕੋਸ਼ਿਸ਼ ਕਰਦੀ ਆ, ਪਰ ਪ੍ਰੀਤ ਵੀ ਆਪਣੇ ਘਰ ਦਾ ਭੇਦ ਨਹੀਂ ਦਿੰਦੀ, ਕਿਉਂਕਿ ਪ੍ਰੀਤ ਸੋਚਦੀ ਆ ਕਿ ਜੇਕਰ ਮੈਂ ਕੋਈ ਗੱਲ ਕਰਾਂਗੀ, ਵੱਡੀ ਗੱਲ ਬਣੂਗੀ ਤੇ ਕਲੇਸ਼ ਵਧੂਗਾ। ਸੋ ਪ੍ਰੀਤ ਬਹੁਤ ਹੀ ਜ਼ਿਆਦਾ ਵਧੀਆ ਤੇ ਸਿਆਣਪ ਨਾਲ ਕੰਮ ਕਰਦੀ ਹੈ। ਸੋ ਉਹ ਸੋਚਦੀ ਆ ਕਿ ਘਰ ਵਿੱਚ ਕਲੇਸ਼ ਨਾ ਹੀ ਪਵੇ ਤੇ ਚੰਗਾ। ਪ੍ਰੀਤ ਨੂੰ ਸਾਰੀਆਂ ਚਲਾਕੀਆਂ ਦਾ ਪਤਾ ਹੁੰਦਿਆਂ ਹੋਇਆਂ ਵੀ ਉਹ ਸਿਰਫ ਪਰਦੇ ਪਾ ਰਹੀ ਆ ਤਾਂ ਜੋ ਘਰ ਬਚ ਸਕਣ, ਪਰ ਇਹ ਘਰ ਓਨਾ ਚਿਰ ਹੀ ਬਚਣਗੇ ਜਿੰਨਾ ਚਿਰ ਪ੍ਰੀਤ ਚੁੱਪ ਰਹੇਗੀ। ਸੋ ਜੇਕਰ ਪ੍ਰੀਤ ਉਹਨਾਂ ਨੂੰ ਜਵਾਬ ਦੇਣ ਲੱਗ ਪਈ ਤੇ ਵਿੱਕੀ ਤੇ ਉਸਦੀ ਮਾਂ ਦੇ ਪਰਦੇ ਜ਼ਾਹਰ ਹੋ ਗਏ, ਤੇ ਫਿਰ ਵਿੱਕੀ ਤੇ ਉਸਦੀ ਮੰਮੀ ਨੂੰ ਪਤਾ ਲੱਗੇਗਾ। ਸੋ ਬਹੁਤ ਹੀ ਵਧੀਆ ਇੰਟਰਸਟਿੰਗ ਸਟੋਰੀ ਚੱਲ ਰਹੀ ਆ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗ ਰਹੀ ਆ? ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।
ਆਪਾਂ ਤੁਹਾਡੇ ਲਈ ਹੋਰ ਵੀ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।